ਰਾਧੇ ਰਾਧੇ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਦਾ ਜਿਹੜਾ ਆਪਣਾ ਰਿਵਿਊ ਹੈ, ਉਹ ਹੈ ਵੈਕਸ ਰੋਲ ਆਨ ਦੇ ਉੱਪਰ। ਜਿਹੜੇ ਬੱਚੇ ਵੈਕਸ ਅਪਲਾਈ ਕਰ ਨਹੀਂ ਸਕਦੇ ਸਪੈਚੂਲੇ ਦੇ ਨਾਲ, ਉਹਨਾਂ ਲਈ ਇਹ ਬਹੁਤ ਅੱਛੀ ਬੈਸਟ ਚੀਜ਼ ਹੈ। ਤੁਸੀਂ ਇਹਨੂੰ ਮਾਰਕੀਟ ਤੋਂ ਲੈ ਲਓ, ਇਹਨੂੰ ਤੁਸੀਂ ਆਨਲਾਈਨ ਮੰਗਵਾ ਲਓ। ਮੈਂਨੇ ਮੰਗਵਾਈ ਸੀ ਜਸਟ ਰੁਪੀਸ ਪੰਜ ਸੌ ਦੇ ਵਿੱਚ, ਸਿਰਫ ਇਹਨੂੰ ਚੈੱਕ ਕਰਨ ਲਈ। ਵੈਸੇ ਤਾਂ ਅਸੀਂ ਜਿਹੜੀ ਐਪਲੀਕੇਸ਼ਨ ਹੈਗੀ, ਅਸੀਂ ਤਾਂ ਵੈਕਸ ਔਰ ਸਪੈਚੂਲੇਸ ਦੇ ਨਾਲ ਹੀ ਯੂਜ਼ ਕਰਦੇ ਹਾਂ, ਬਟ ਤੁਹਾਡੇ ਲਈ ਇਹ ਮੈਂਨੇ ਸਪੈਸ਼ਲ ਆਰਡਰ ਕਰਕੇ ਮੰਗਵਾਇਆ ਹੈਗਾ। ਇਹਨੂੰ ਚੈੱਕ ਕਰਾਂਗੇ ਵੀ ਇਹ ਕਿੱਦਾਂ ਵਰਕ ਕਰਦਾ। ਹਾਂਜੀ ਬੱਚੇ, ਦੇਖੋ, ਇਹ ਰੋਲ ਔਨ ਦੇ ਨਾਲ ਆਪਾਂ ਨੂੰ ਮਿਲੀ ਹੈ ਇਹਦੀ ਵਾਇਰ। ਇਹਨੂੰ ਆਪਾਂ ਇੱਦਾਂ ਪਲੱਗ ਕਰ ਦੇਣਾਗਾ। ਪਲੱਗ ਕਰਕੇ ਇਹਨੂੰ ਔਨ ਕਰ ਲਾਂਗੇ। ਐਦਾਂ ਹੀ ਔਨ ਹੋ ਜੂਗੀ। ਪੰਦਰਾਂ ਵੀਹ ਮਿੰਟ ਲੈਂਦੀ ਹੈ ਇਹ ਵਾਰਮ ਹੋਣ ਲਈ। ਉਸ ਤੋਂ ਬਾਅਦ ਇਹਨੂੰ ਤੁਸੀਂ ਓਪਨ ਕਰ ਲਿਓ। ਓਪਨ ਕਰਕੇ ਇਹਦੇ ਅੰਦਰ ਜਿਹੜਾ ਇਹਦਾ ਆ ਦੇਖੋ, ਇਹ ਵੈਕਸ ਪਾਈ ਹੋਈ ਹੈ ਬੇਟਾ ਇਹਨਾਂ ਨੇ। ਇਹ ਵੈਕਸ ਇਹਦੇ ਅੰਦਰ ਆਲਰੇਡੀ ਫਿਲ ਹੋਈ ਹੋਈ ਸੀ। ਕਾਫੀ ਅੱਛੀ ਵੈਕਸ ਹੈ, ਅਸੀਂ ਇਹਨੂੰ ਚੈੱਕ ਕਰ ਲਿਆ ਹੈਗਾ, ਅੱਛਾ ਵਰਕ ਕਰਦੀ ਹੈ। ਜਦੋਂ ਵੀ ਤੁਹਾਡੀ ਇਹ ਵੈਕਸ ਅੰਦਰਲੀ ਖਤਮ ਹੋ ਜੇ, ਇਸ ਤੋਂ ਬਾਅਦ ਤੁਸੀਂ ਕੋਈ ਵੀ ਵੈਕਸ ਨੂੰ ਮੈਲਟ ਕਰਕੇ ਇਹਦੇ ਅੰਦਰ ਐਡ ਕਰ ਲਓ। ਇਹਦੇ ਉੱਪਰ ਇੱਕ ਲੱਗਿਆ ਹੋਇਆ ਹੋਰ ਢੱਕਣ, ਇਹਨੂੰ ਹਟਾਣਾ ਤੁਸੀਂ ਤਾਂ ਇਹਦਾ ਅੰਦਰ ਰੋਲਰ ਨਿਕਲੇਗਾ ਬੇਟਾ। ਇਹ ਰੋਲਰ ਇਹਦਾ ਇਸ ਪੋਜੀਸ਼ਨ ਦੇ ਵਿੱਚ। ਬਾਕੀ ਤੁਸੀਂ ਹਾਂਜੀ ਬੇਟਾ, ਹੁਣ ਆਪਾਂ ਕਰਨ ਲੱਗੇ ਹਾਂ ਐਪਲੀਕੇਸ਼ਨ। ਤੁਸੀਂ ਧਿਆਨ ਨਾਲ ਦੇਖੋ, ਆਪਾਂ ਨੇ ਹੇਅਰ ਦੀ ਗਰੋਥ ਨੀਚੇ ਵੱਲ ਹੈ, ਇਹਨੂੰ ਮਸ਼ੀਨ ਨੂੰ ਆਪਾਂ ਨੇ ਨੀਚੇ ਵੱਲ ਨੂੰ ਰੋਲ ਔਨ ਨੂੰ ਚਲਾਉਣਾ ਹੈਗਾ। ਬਹੁਤ ਹੀ ਪਤਲੀ ਜੀ ਥਿਨ ਲੇਅਰ ਲੱਗ ਜੂਗੀ ਔਰ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਤੁਸੀਂ ਪੱਟੀ ਨੂੰ ਖਿੱਚਣਾ ਹੈਗਾ। ਬਹੁਤ ਹੀ ਅੱਛਾ ਵਰਕ ਕਰਦੀ ਹੈਗੀ ਔਰ ਜਿਹੜੀ ਇਹਦੇ ਅੰਦਰ ਇਹਨਾਂ ਨੇ ਵੈਕਸ ਭੇਜੀ ਹੈ, ਇਹ ਕਾਫੀ ਜ਼ਿਆਦਾ ਅੱਛੀ ਹੈਗੀ ਔਰ ਬਿਲਕੁਲ ਵੀ ਵਾਰਮ ਨਹੀਂ ਲੱਗਦੀ ਸਕਿਨ ਨੂੰ। ਬਹੁਤ ਅੱਛੀ ਹੇਅਰ ਗਰੋਥ ਨੂੰ ਕਲੀਨ ਕਰਦੀ ਹੈ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਫਾਈਨਲ ਰਿਜ਼ਲਟ ਚੈੱਕ ਕਰਿਓ। ਵੀਡੀਓ ਅੱਛੀ ਲੱਗੇ, ਇਨਫੋਰਮੇਸ਼ਨ ਅੱਛੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬਹੁਤ ਹੀ ਅੱਛੀ ਨੌਲੇਜ ਨੌਲੇਜ ਵਾਲੀਆਂ ਮੇਰੀ ਜਿਹੜੀ ਵੀਡੀਓਜ਼ ਨੇ ਇਸ ਚੈਨਲ ਤੇ ਹੈ, ਤੁਸੀਂ ਚੈੱਕ ਕਰ ਸਕਦੇ ਹੋ। Thank you so much. Radhe Radhe.